ਲੋਕੀ ਕਮੈਂਟਾਂ ਰਾਹੀਂ ਪੁੱਛਣ ਡਏ ਸੀ, ਕਹਿੰਦੇ ਸੀਮਾ ਭੈਣ ਜੀ ਕਿੱਥੇ ਨੇ?
ਅਹ ਨਹੀਂ, ਚਲੋ ਉਹਨਾਂ ਦਾ ਆਪਣਾ ਕੰਮ ਹੈ।
ਬੀਜੇਪੀ ਤੋਂ ਅਹ, ਤੁਸੀਂ ਤਾਲੁਕ ਰੱਖਦੇ ਹੋ, ਅਹ, ਕੇਂਦਰ ਦੇ ਵਿੱਚ ਤੁਹਾਡੀ ਸਰਕਾਰ ਆ, ਪੰਜਾਬ ਦੇ ਹਾਲਾਤਾਂ ਬਾਰੇ ਇਸ ਵੇਲੇ ਕੇਂਦਰ ਸਰਕਾਰ ਕੀ ਕਰ ਰਹੀ ਹੈ, ਕੁਝ ਪਤਾ ਹੈ?
ਦੇਖੋ ਜੀ, ਕੇਂਦਰ ਸਰਕਾਰ ਨੇ ਪਿਛਲੇ ਕੁਝ ਦਿਨਾਂ ਵਿੱਚ ਦਸ ਕਰੋੜ ਰੁਪਈਆ ਜਿਹੜਾ ਆ ਉਹ ਪਠਾਨਕੋਟ ਜ਼ਿਲ੍ਹੇ ਨੂੰ ਦਿੱਤਾ ਹੈ।
ਕਿਸ ਚੀਜ਼ ਦੇ ਲਈ ਦਿੱਤਾ ਜੀ?
ਦੇਖੋ, ਹੜ੍ਹਾਂ ਵਾਸਤੇ ਦਿੱਤਾ ਹੈ, ਉਹ ਤੇ ਹੜ੍ਹਾਂ ਵਾਸਤੇ ਆਇਆ ਹੋਏਗਾ। ਅਹ ਮੈਂ ਪਹਿਲੇ ਕਿਹਾ ਕਿ ਤਰੁਣ ਚੁੱਘ ਜੀ ਵਿਜ਼ਿਟ ਕਰ ਗਏ ਨੇ, ਗੁਰਦਾਸਪੁਰ ਚ ਵੀ ਕਰ ਗਏ ਨੇ, ਸਾਡੇ ਇਸ ਇਲਾਕੇ ਵਿੱਚ ਜਿਹੜਾ ਹੈ ਉਹ ਹਜੇ ਤੱਕ ਨਹੀਂ ਪਹੁੰਚੇ, ਬਟ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ, ਇੱਕ ਅੱਧੇ ਦਿਨ ਵਿੱਚ ਉਹ ਵੀ ਜਿਹੜਾ ਇੱਧਰ ਜਿਹੜਾ ਸੈਂਟਰ ਵਿੱਚ ਜ਼ਰੂਰ ਕੋਈ ਨਾ ਕੋਈ ਲਗਾ।
ਜਦੋਂ ਵੋਟਾਂ ਹੁੰਦੀਆਂ ਜੀ, ਭਾਵੇਂ ਪੰਜਾਬ ਦਾ ਲੀਡਰ ਹੋਵੇ ਭਾਵੇਂ ਕੇਂਦਰ ਦਾ ਲੀਡਰ ਹੋਵੇ, ਉੱਪੜ ਕੇ ਪਹੁੰਚਦਾ ਜੀ। ਹੁਣ ਤਾਂ ਲੋੜ ਹੈ ਜੀ ਪੰਜਾਬ ਨੂੰ, ਹਰ ਇੱਕ ਪੰਜਾਬੀ ਨੂੰ ਲੋੜ ਹੈ ਜੀ ਖੜੇ ਹੋਣ ਦੇ ਨਾਲ। ਹੁਣ ਕਿਉਂ ਇੰਨੀਆਂ ਹਨਾ ਲੇਟ ਕਿਉਂ ਹੁੰਦੇ ਪਏ ਆ? ਅੱਜ ਆ ਭਾਵੇਂ ਜ਼ਿੰਦਗੀ ਨੇ ਜਿਹੜੇ ਆ, ਭਾਵੇਂ ਹੜ੍ਹਾਂ ਨੇ ਜਿਹੜੇ ਆ ਕਈ ਸਵਾਲ ਖੜੇ ਕਰ ਦਿੱਤੇ, ਪਰ ਅੱਜ ਪੰਜਾਬ ਵਾਸੀ ਜਿਹੜੇ ਆ ਉਹ ਇਕਜੁੱਟ ਹੋ ਕੇ ਜਿਹੜੇ ਆ ਖੜੇ ਜ਼ਰੂਰ ਆ। ਤੇ ਸਾਡੇ ਨਾਲ ਇਸ ਵੇਲੇ ਸੀਮਾ ਭੈਣ ਜੀ ਖੜੇ ਆ, ਜਿਹੜੇ ਲੰਗਰ ਲੈ ਕੇ ਟਰਾਲੀਆਂ ਭਰ ਭਰ ਕੇ ਪਹੁੰਚ ਗਏ ਨੇ। ਭੈਣ ਜੀ, ਲੋਕੀ ਕਮੈਂਟਾਂ ਰਾਹੀਂ ਪੁੱਛਣ ਡਏ ਸੀ, ਕਹਿੰਦੇ ਸੀਮਾ ਭੈਣ ਜੀ ਕਿੱਥੇ ਨੇ?
ਅਹ ਨਹੀਂ, ਚਲੋ ਉਹਨਾਂ ਦਾ ਆਪਣਾ ਕੰਮ ਹੈ, ਪਰ ਜਿਹੜੀ ਇਹ ਆਪਦਾ ਆਈ ਹੈ ਇਹ ਬਹੁਤ ਭਿਅੰਕਰ ਆਪਦਾ ਹੈ। ਤੋ ਕਮੈਂਟ ਕਰਨ ਵਾਲੇ ਨੇ ਕਮੈਂਟ ਹੀ ਕਰਨੇ ਆ, ਅਸੀਂ ਜ਼ਰੂਰੀ ਨਹੀਂ ਹੈ ਕਿ ਫੋਟੋ ਸੈਸ਼ਨ ਵਿੱਚ ਹੀ ਅਸੀਂ ਆਈਏ ਔਰ ਅਸੀਂ ਤਨ ਮਨ ਨਾਲ ਧਨ ਨਾਲ ਅਸੀਂ ਸੇਵਾ ਕਰਨ ਲੱਗੇ ਰਹੇ ਹਾਂ। ਮੈਂ ਇਧਰ ਵਿਜ਼ਿਟ ਵੀ ਕਰਕੇ ਗਈ ਸੀ ਜਿਸ ਦਿਨ ਇਹ ਇੱਥੇ ਬਹੁਤ ਭਾਰੀ ਨੁਕਸਾਨ ਹੋਇਆ ਹੈ, ਜਿਸ ਦਿਨ ਬਹੁਤ ਬਾਰਿਸ਼ ਆਈ ਹੈ, ਦਰਿਆ ਬਿਲਕੁਲ ਲਾਗੇ ਵਗਿਆ ਹੈ, ਜਦੋਂ ਪੰਮੇ ਪੋਲੇ ਔਰ ਕੋਲੀਆਂ ਵਿੱਚ ਇੰਨਾ ਵੱਡਾ ਨੁਕਸਾਨ ਹੋਇਆ ਹੈ, ਮੈਂ ਸਾਰਾ ਇੱਧਰ ਵਿਜ਼ਿਟ ਕਰਕੇ ਗਈ ਹਾਂ ਔਰ ਅਸੀਂ ਉਸ ਦਿਨ ਤੋਂ ਹੀ ਕੰਮ 'ਚ ਲੱਗੇ ਹੋਏ ਹਾਂ। ਸਾਰੇ ਇਹ ਆਪਣੇ ਸਹਾਰਨਪੁਰ, ਤਾਰਪੁਰ ਉੱਧਰ ਸਾਰਾ ਵਿਜ਼ਿਟ ਕਰਕੇ ਆਏ ਹਾਂ। ਔਰ ਉਸ ਤੋਂ ਬਾਅਦ ਅਸੀਂ ਜਿਹੜਾ ਲੰਗਰ ਹੈ, ਸੁੱਕਾ ਲੰਗਰ ਜਿਹੜਾ ਹੈ, ਰਾਸ਼ਨ ਜਿਹੜਾ ਹੈ, ਅਸੀਂ ਤਾਰਾਗੜ੍ਹ ਵਿਖੇ ਵੀ ਦਿੱਤਾ ਹੈ। ਸਾਰਿਆਂ ਨੇ, ਸਾਡੇ ਪਿੰਡ ਦੇ ਲੋਕਾਂ ਨੇ ਸਾਰਿਆਂ ਨੇ ਸਹਿਯੋਗ ਕਰਕੇ ਇਕੱਠੇ ਕਰਕੇ, ਔਰ ਅੱਜ ਅਸੀਂ ਇੱਧਰ ਲੰਗਰ ਬਣਾ ਕੇ ਲੰਗਰ ਲੈ ਕੇ ਆਏ ਹਾਂ, ਚਪਾਤੀਆਂ ਲੈ ਕੇ ਆਏ ਹਾਂ, ਸਬਜ਼ੀ ਲੈ ਕੇ ਆਏ ਹਾਂ, ਪਾਣੀ ਲੈ ਕੇ ਆਏ ਹਾਂ ਔਰ ਵੱਖ-ਵੱਖ ਜਿਹੜੇ ਸਾਡੇ ਕਾਰਜਕਰਤਾ ਨੇ ਉਹ ਵੀ ਸੇਵਾ ਕਰਨ ਲੱਗੇ ਰਿਹਾ। ਹਾਂ, ਇਹ ਜ਼ਰੂਰ ਹੈ ਕਿ ਮਤਲਬ ਕਈ ਫੋਟੋ ਵਿੱਚ ਜ਼ਿਆਦਾ ਅੱਛਾ ਆਉਂਦੇ ਆ, ਜ਼ਿਆਦਾ ਆਉਂਦੇ ਆ, ਅਸੀਂ ਉਹ ਚੀਜ਼ ਨਹੀਂ ਕੀਤੀ ਹੈ, ਲੇਕਿਨ ਅਸੀਂ ਅੰਦਰ ਖਾਤੇ ਆਪਣਾ ਕੰਮ ਜਿਹੜਾ ਹੈ ਉਹ ਕਰਨ ਲੱਗੇ ਰਹੇ ਹਾਂ। ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਇਹਦੇ ਵਿੱਚ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗੀ ਕਿ ਆਓ ਸਾਰੇ ਜਣੇ ਇਕੱਠੇ ਹੋ ਕੇ ਚੱਲੀਏ ਔਰ ਜਿਹੜੀ ਇਹ ਆਪਦਾ ਆਈ ਹੈ, ਜਿਹੜੇ ਲੋਕ ਵਿਚਾਰੇ ਪ੍ਰਭਾਵਿਤ ਹੋਏ ਨੇ ਇਸ ਆਪਦਾ 'ਚ, ਉਹਨਾਂ ਦਾ ਸਹਿਯੋਗ ਕਰੀਏ, ਉਹਨਾਂ ਦਾ ਅਸੀਂ ਸਾਥ ਦਈਏ ਔਰ ਉਹਨਾਂ ਦੇ ਨਾਲ ਖੜੀਏ ਅਸੀਂ। ਔਰ ਅੱਜ ਸਾਡੇ ਪਿੰਡ ਲਾੜੀ ਭਰਿਆਲ ਤੋਂ ਮੈਂ ਲੰਗਰ ਵੀ ਆਇਆ ਹੈ ਔਰ ਸਾਡੇ ਭਰਾਵਾਂ ਨੇ ਸੇਵਾ, ਸਾਡੇ ਕਾਰਜਕਰਤਾ ਨੇ ਕਈਆਂ ਨੇ ਪਾਣੀ ਦੀ ਪੇਟੀਆਂ ਭੇਜੀਆਂ ਨੇ, ਕਈਆਂ ਨੇ ਬਿਸਕਟ ਭੇਜੇ ਨੇ, ਕਈਆਂ ਨੇ ਰਸ ਭੇਜੇ ਨੇ, ਕਈਆਂ ਨੇ ਬ੍ਰੈਡ ਭੇਜੇ ਆ। ਅਸੀਂ ਲੰਗਰ ਵੀ ਬਣਾ ਕੇ ਲੈ ਕੇ ਆਏ ਆ। ਸਾਡੀਆਂ ਭੈਣਾਂ ਜਿਹੜੀ ਮਾਤਰ ਸ਼ਕਤੀ, ਉਹ ਵੀ ਸੇਵਾ ਕਰਨ ਆਏ ਆ, ਸਾਡੇ ਭਰਾ ਜਿਹੜੇ ਵੀਰ ਭਰਾ ਨੇ।
ਕੀ ਲੰਗਰ 'ਚ ਕੀ ਬਣਾ ਕੇ ਲੈ ਕੇ ਆਏ ਹੋ ਤੁਸੀਂ?
ਅਸੀਂ ਅੱਜ ਚਪਾਤੀਆਂ ਲੈ ਕੇ ਆਏ ਆ ਜੀ, ਔਰ ਅਸੀਂ ਆਲੂ ਦੀ ਸਬਜ਼ੀ ਲੈ ਕੇ ਆਏ ਆ, ਪਾਣੀ ਲੈ ਕੇ ਆਏ ਆ, ਰਸ ਲੈ ਕੇ ਆਏ ਆ, ਬ੍ਰੈਡ ਲੈ ਕੇ ਆਏ ਆ। ਜਿੰਨੀ ਜਿੰਨੀ ਜੋ ਵੀ ਸੇਵਾ ਸਾਡੇ ਜਿੰਮੇ ਲੱਗੀ ਸੀ, ਅਸੀਂ ਇਹ ਵਿਚਾਰ ਕਰਕੇ ਔਰ ਅਸੀਂ ਸਾਰਾ ਲੰਗਰ ਬਣਾ ਕੇ ਲੈ ਕੇ ਆਏ ਆ।
ਤੁਸੀਂ ਅਹ, ਗੇੜਾ ਮਾਰਿਆ ਪਿੰਡਾਂ ਦੇ ਵਿੱਚ, ਲੋਕਾਂ ਨਾਲ ਮਿਲੇ ਹੋ, ਵਿਚਰੇ ਉਹਨਾਂ ਨਾਲ?
ਬਿਲਕੁਲ ਬਿਲਕੁਲ ਸਰ, ਲੋਕਾਂ ਜੇ ਮਿਲੇ ਆ, ਅਹ ਮੈਂ ਤਾਰਪੁਰ ਵੀ ਗਈ ਆ, ਉੱਥੇ ਵੀ ਤੁਸੀਂ ਪਰ ਜਿਹੜੇ ਲੋਕ ਬੈਠੇ ਸੀ ਉੱਥੇ ਮਿਲੇ ਆ। ਫਿਰ ਜਿਹੜੇ ਅਹ ਲੋਕ ਸਹਾਰਨਪੁਰ ਦੇ ਲੋਕ ਜਿਹੜੇ ਤਾਰਾਗੜ੍ਹ ਵਿੱਚ ਬੈਠੇ ਸੀ, ਉੱਥੇ ਵੀ ਮੈਂ ਮਿਲ ਕੇ ਆਈ ਆ। ਫਿਰ ਮੈਂ ਉੱਥੇ ਅਹ ਕੱਚਾ ਰਾਸ਼ਨ ਵੀ ਦੇ ਕੇ ਆਇਆ। ਪੰਮੇ ਪੋਲੇ ਉਸ ਦਿਨ ਵੀ ਅਸੀਂ ਸਾਰਿਆਂ ਨੂੰ ਮਿਲ ਕੇ ਗਏ ਆ, ਸਾਰਿਆਂ ਨਾਲ ਗੱਲਬਾਤ ਕੀਤੀ ਹੈ।
ਕਿੱਦਾਂ ਦੀਆਂ ਲੋੜਾਂ ਭੈਣ ਜੀ, ਲੋੜਾਂ ਕਿੱਦਾਂ ਦੀਆਂ ਲੋਕਾਂ ਦੀਆਂ?
ਦੇਖੋ, ਲੋੜਾਂ ਤੇ ਮੈਂ ਇਹ ਕਹਿ ਸਕਦੀ ਕਿ ਜਿਨ੍ਹਾਂ ਦੇ ਘਰਾਂ 'ਚ ਪਾਣੀ ਵੜਿਆ, ਉਹ ਤੇ ਬਹੁਤ ਮਾੜੇ ਹਾਲਾਤ ਹੈ। ਉਹਨਾਂ ਦੇ ਸਾਰਾ ਸਮਾਨ ਜਿਹੜਾ ਆ ਸਾਰਾ ਬਰਬਾਦ ਹੋ ਗਿਆ। ਉਹ ਵਿਚਾਰੇ ਸਿਰਫ ਔਰ ਆਪਣੀ ਆਪਣੇ ਬੱਚਿਆਂ ਦੀ ਜਾਨ ਬਚਾ ਕੇ ਜਿਹੜੇ ਆ ਉਹ ਨਿਕਲੇ। ਆਪਦਾ ਬਹੁਤ ਵੱਡੀ ਹੈਗੀ ਹੈ, ਇਸ ਆਪਦਾ ਤੋਂ ਨਿਕਲਣ ਦੇ ਲਈ ਬਹੁਤ ਵੱਡਾ ਸਮੇਂ ਲੱਗਣਾ ਹੈ। ਸੋ ਅਗਰ ਸਾਰੇ ਅਸੀਂ ਥੋੜਾ ਥੋੜਾ ਸਾਥ ਵੀ ਦੇਵਾਂਗੇ, ਜਿਹੜੇ ਪਿੰਡ ਠੀਕ ਠਾਕ ਰਹੇ ਨੇ, ਮੈਂ ਉਹਨਾਂ ਪਿੰਡ ਵਾਸੀਆਂ ਨੂੰ ਨਿਵੇਦਨ ਕਰਾਂਗੀ ਕਿ ਇਹ ਆਪਦਾ ਜਿਹੜੀ ਹੈ ਇਹ ਉਹਨਾਂ ਦੇ ਨਾਲ ਅਸੀਂ ਖੜੀਏ, ਉਹਨਾਂ ਦੇ ਜਿਹੜਾ ਸਹਿਯੋਗ ਕਰਨ ਵਾਲਾ ਹੈ, ਜਿੰਨਾ ਜਿੰਨਾ ਜੋ ਵੀ ਜਿਹਦੇ ਕੋਲ ਸਹਿਯੋਗ ਹੁੰਦਾ ਆ, ਉਹ ਇੱਕ ਦੂਜੇ ਨਾਲ ਅਸੀਂ ਸੰਪਰਕ ਕਰਕੇ ਉਹਨਾਂ ਲੋਕਾਂ ਦੇ ਨਾਲ ਖੜੀਏ, ਉਹਨਾਂ ਦੀ ਅਸੀਂ ਮੁਸ਼ਕਲਾਂ ਨਾਲ ਜਿੰਨੀਆਂ ਵੀ ਸਾਡੇ ਕੋਲ ਹੱਲ ਹੁੰਦੀਆਂ ਨੇ ਉਹ ਅਸੀਂ ਕਰਵਾਈਏ।
ਬੀਜੇਪੀ ਤੋਂ ਅਹ, ਤੁਸੀਂ ਤਾਲੁਕ ਰੱਖਦੇ ਹੋ, ਅਹ, ਕੇਂਦਰ ਦੇ ਵਿੱਚ ਤੁਹਾਡੀ ਸਰਕਾਰ ਆ, ਪੰਜਾਬ ਦੇ ਹਾਲਾਤਾਂ ਬਾਰੇ ਇਸ ਵੇਲੇ ਕੇਂਦਰ ਸਰਕਾਰ ਕੀ ਕਰ ਰਹੀ ਹੈ, ਕੁਝ ਪਤਾ ਇਸ ਵੇਲੇ?
ਦੇਖੋ ਜੀ, ਕੇਂਦਰ ਸਰਕਾਰ ਨੇ ਪਿਛਲੇ ਕੁਝ ਦਿਨਾਂ ਵਿੱਚ ਦਸ ਕਰੋੜ ਰੁਪਈਆ ਜਿਹੜਾ ਆ ਉਹ ਪਠਾਨਕੋਟ ਜ਼ਿਲ੍ਹੇ ਨੂੰ ਦਿੱਤਾ ਹੈ। ਔਰ ਮੇਰਾ ਇਹ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਉਹ ਜਿਹੜਾ ਦੇਖੋ, ਹੜ੍ਹਾਂ ਵਾਸਤੇ ਦਿੱਤਾ ਹੈ, ਉਹ ਤੇ ਹੜ੍ਹਾਂ ਵਾਸਤੇ ਆਇਆ ਹੋਏਗਾ।
ਕਿਸ ਚੀਜ਼ ਦੇ ਲਈ ਦਿੱਤਾ ਜੀ ਦਸ ਕਰੋੜ?
ਤੋ ਅਸੀਂ ਕੱਲ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਔਰ ਦਿਨੇਸ਼ ਸਿੰਘ ਬੱਬੂ ਜੀ ਔਰ ਮੈਂ, ਸਾਡੇ ਮੰਡਲ ਪ੍ਰਧਾਨ ਇੱਥੋਂ ਵਿਸ਼ਾਲ ਰਿੰਕੂ ਜੀ, ਅਸੀਂ ਇੱਧਰ ਭਗਵਾਲਪੁਰ, ਢਿੰਡਾ ਇੱਧਰ ਸਾਰੇ ਵਿਜ਼ਿਟ ਕਰਕੇ ਗਏ ਹਾਂ। ਉਧਰ ਵੀ ਫਸਲ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤਾਂ ਮੈਂ ਤੇ ਇਹੀ ਨਿਵੇਦਨ ਕਰਾਂਗੀ ਕਿ ਫਸਲਾਂ ਦਾ ਵੀ ਕੁਛ ਨਾ ਕੁਛ, ਜਿਹੜੇ ਵਿਚਾਰੇ ਕਿਸਾਨ ਭਰਾ ਨੇ ਉਹਨਾਂ ਦੀਆਂ ਫਸਲਾਂ ਇੰਨੀਆਂ ਰੁੜ ਗਈਆਂ ਨੇ, ਉਹਨਾਂ ਦੇ ਲਈ ਜਿਹੜਾ ਮੁਆ- ਮੁਆਵਜ਼ਾ ਜਿਹੜਾ ਆ ਉਹ ਵੀ ਉਹਨਾਂ ਨੂੰ ਦੇਣਾ ਚਾਹੀਦਾ। ਇਸ ਲਈ ਅ, ਸਾਡੀ ਕੇਂਦਰ ਚ ਸ- ਠੀਕ ਹੈ ਸਰਕਾਰ ਹੈ, ਉਹਨਾਂ ਦਾ ਪੂਰਾ ਉਹਨਾਂ ਨੂੰ ਧਿਆਨ ਜਿਹੜਾ ਆ ਰੱਖਣਾ ਚਾਹੀਦਾ ਔਰ ਧਿਆਨ ਰੱਖ ਵੀ ਰਹੇ ਨੇ। ਕੱਲ ਸਾਡੇ ਤਰੁਣ ਚੁੱਗ ਜੀ ਜਿਹੜੇ ਰਾਸ਼ਟਰੀ ਮਹਾਸਚਿਵ ਨੇ, ਉਹ ਅ, ਦੀਨਾਨਗਰ ਵਿੱਚ ਔਰ ਗੁਰਦਾਸਪੁਰ ਵਿੱਚ ਵਿਜ਼ਿਟ ਕਰਕੇ ਗਏ ਨੇ। ਸਾਡੀ ਵੀ ਗੱਲਬਾਤ ਜਿਹੜੀ ਉਹਨਾਂ ਨਾਲ ਚੱਲ ਰਹੀ ਹੈ ਕਿ ਉਹ ਇਸ ਏਰੀਏ 'ਚ ਵੀ ਆਉਣ ਔਰ ਸਾਰਾ ਇੱਧਰ ਦੇਖ ਸੁਣ ਕੇ ਜਾਣ। ਸੋ ਜੋ ਵੀ ਡਿਸੀਜਨ ਅੱਗੇ ਲੈਣਗੇ, ਉਹ ਜ਼ਰੂਰ ਕੁਛ ਨਾ ਕੁਛ ਜਿਹੜਾ ਆ ਉਹ ਸਾਡੇ ਇਹਨਾਂ ਇਲਾਕਿਆਂ ਵਾਸਤੇ ਕਰਨਗੇ।
ਸਾਡੇ ਤੇ ਸਾਡੇ ਨਾਲ ਅਹ, ਹੋਰ ਵੀ ਲੀਡਰ ਸਾਡੇ ਨਾਲ ਖੜੇ ਆ। ਜਨਾਬ, ਕੀ ਨਾਮ ਆ ਤੁਹਾਡਾ? ਜੀ
ਮੇਰਾ ਨਾਮ ਦੇਵਦੱਤ ਸ਼ਰਮਾ ਜੀ, ਮੈਂ ਸਾਬਕਾ ਮੰਡਲ ਪ੍ਰਧਾਨ ਨੋਟ ਜੈਮਲ ਸਿੰਘ ਹੈ ਤੇ ਮੈਂ ਕੱਲ ਇਹਨਾਂ ਮੈਡਮ ਦੇ ਨਾਲ ਸਾਰਾ ਦੌਰਾ ਕੱਢਿਆ ਭਗਵਾਨਪੁਰ, ਢੀਂਡਾ, ਉਧਰ ਵੀ ਬਹੁਤ ਨੁਕਸਾਨ ਹੈ। ਇੱਥੇ ਅਸੀਂ ਲਗਾਤਾਰ ਤੋਂ ਚਾਰ ਦਿਨ ਦੀ ਸੇਵਾ ਦੇ ਰਹੇ ਹਾਂ। ਡੇ ਫਰੋਮ the flood ਅਸੀਂ ਇੱਥੇ ਲੋਕਾਂ 'ਚ ਵਿਚਰ ਰਹੇ ਹਾਂ, ਲੋਕਾਂ ਨੂੰ ਹੌਸਲਾ ਵੀ ਦੇ ਰਹੇ ਹਾਂ, ਉਹਨਾਂ ਦੀ ਮਦਦ ਵੀ ਜੋ ਜੋ ਸਾਡੇ ਆਪਣੀ ਔਕਾਤ ਉਹਦੇ ਮੁਤਾਬਕ ਉਹਨਾਂ ਦੀ ਮਦਦ ਵੀ ਕਰਦੇ ਹਾਂ।
ਸਰ, ਲੱਗਦਾ ਨਹੀਂ ਹੈਗਾ ਵੀ ਅ, ਪੰਜਾਬ ਨਾਲ ਕੇਂਦਰ ਨੂੰ ਖੜਨ ਦੀ ਲੋੜ ਹੈ ਇਸ ਵੇਲੇ?
ਬਿਲਕੁਲ ਖੜਨ ਦੀ ਲੋੜ ਹੈ। ਦੇਖੋ, ਕੇਂਦਰ ਨੂੰ ਤਾਂ ਹਰ ਸਟੇਟ ਨਾਲ ਖੜਨਾ ਚਾਹੀਦਾ।
ਪਰ ਪੰਜਾਬ ਪੰਜਾਬ ਇਸ ਲਈ ਡੁੱਬਦਾ ਪਿਆ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਆ ਤੇ ਲੋੜ ਆ ਜੀ ਪੰਜਾਬੀ ਅਹ, ਇਸ ਵੇਲੇ ਤਾਂ।
ਕੇਂਦਰ ਦੇਖੋ ਜੀ, ਜਿਹੜੇ ਸਾਡੇ ਕੇਂਦਰ ਦੇ ਹੈਗੇ ਆ ਲੀਡਰਸ ਜਾਂ ਉਹਨਾਂ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਜਾਂ ਮਤਲਬ ਉਹ ਸਾਰੇ ਲੋਕਾਂ 'ਚ ਵਿਚਰ ਰਹੇ ਆ, ਉਹ ਲੋਕਾਂ ਦੀ ਸਾ- ਸਾਰ ਵੀ ਲੈ ਰਹੇ ਨੇ, ਮਦਦ ਵੀ ਕਰ ਰਹੇ ਨੇ ਔਰ ਸੈਂਟਰ ਪੈਸਾ ਵੀ ਦੇ ਰਹੀ ਹੈ। ਔਰ ਹੋਰ ਪੈਸਾ ਸਾਨੂੰ ਕੱਲ੍ਹ ਪਤਾ ਲੱਗਾ ਕਿ ਸੈਂਟਰ ਹੋਰ ਵੀ ਫਲੱਡਾਂ ਵਾਸਤੇ ਡਿਸਟ੍ਰਿਕਟ ਵਾਈਜ਼ ਪੈਸੇ ਭੇਜ ਰਹੀ ਹੈ। ਜਿਸ ਤਰ੍ਹਾਂ ਪਹਿਲੇ ਦੱਸਿਆ ਵੀ ਦਸ ਕਰੋੜ ਭੇਜਿਆ, ਹੋਰ ਵੀ ਸੂਚਨਾ ਮਿਲੀ ਹੈ ਵੀ ਪੈਸੇ ਦੀ ਕੋਈ ਕਮੀ ਨਹੀਂ ਰਹੇਗੀ।
ਤੇ
ਜਿਹੜੀ ਸਰਕਾਰ ਹੈਗੀ ਹੈ, ਲੋਕਲ ਜਿਹੜੇ ਮਤਲਬ ਐਡਮਿਨਿਸਟ੍ਰੇਸ਼ਨ ਹੈ, ਕੰਮ ਤਾਂ ਇਹਨਾਂ ਨੇ ਹੀ ਕਰਨਾ ਜੀ।
ਕਿਵੇਂ ਕੇਂਦਰ ਅਹ, ਕੰਮ ਕਰ ਰਹੀ ਹੈ ਪੰਜਾਬ ਦੇ ਲਈ?
ਅ, ਕੇਂਦਰ ਸਰਕਾਰ ਪੰਜਾਬ ਦੇ ਲਈ, ਕੇਂਦਰ ਨੂੰ ਤਾਂ ਕਹਿਣ ਦੀ ਜ਼ਰੂਰਤ ਨਹੀਂ ਹੈ, ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਪ੍ਰਧਾਨ ਮੰਤਰੀ ਇੰਨੇ ਅ, ਕੁਸ਼ਲ ਨੇਤਰਤਵ ਹੈ ਕਿ ਉਹ ਸਭ ਕੁਝ ਜਾਣਦੇ ਨੇ ਕਿ ਮੈਂ ਕਿਸ ਸਟੇਟ ਦੇ ਲਈ, ਕਿਸ ਇਲਾਕੇ ਦੇ ਲਈ ਕੀ ਕੁਝ ਕਰਨਾ। ਸਾਨੂੰ ਤਾਂ ਕਹਿਣ ਦੀ ਜ਼ਰੂਰਤ ਨਹੀਂ ਹੈ।
ਗੇੜਾ ਨਹੀਂ ਵੱਜਾ ਹਜੇ ਕਿਸੇ ਦਾ ਲੀਡਰ ਦਾ ਵੱਡੇ ਦਾ?
ਅ, ਮੇਰਾ ਖਿਆਲ ਹੈ ਕਿ ਪੰਜਾਬ ਦੇ ਜਿਹੜੇ ਅ, ਆਪਣੇ ਸੈਂਟਰ ਦੇ ਜਿਹੜੇ ਕੋਈ ਮੇਨ ਲੀਡਰ ਨੇ, ਅਜੇ ਸ਼ਾਇਦ ਪੰਜਾਬ ਦੇ ਵਿੱਚ ਅ, ਆਏ ਨੇ ਔਰ ਉਹਨਾਂ ਨੇ ਆਪਣੇ ਇਸ ਚੀਜ਼ ਨੂੰ ਬਿਲਕੁਲ ਦੇਖਿਆ।
ਭੈਣ ਜੀ, ਕੌਣ ਆਇਆ, ਕੌਣ ਆਇਆ ਲੀਡਰ?
ਦੇਖੋ, ਇੱਧਰ ਅ, ਦੀਨਾਨਗਰ ਵਿੱਚ ਅ, ਮੈਂ ਪਹਿਲੇ ਕਿਹਾ ਕਿ ਤਰੁਣ ਚੁੱਗ ਜੀ ਵਿਜ਼ਿਟ ਕਰ ਗਏ ਨੇ, ਗੁਰਦਾਸਪੁਰ 'ਚ ਵੀ ਕਰ ਗਏ ਨੇ। ਸਾਡੇ ਇਸ ਇਲਾਕੇ ਵਿੱਚ ਜਿਹੜਾ ਹੈ ਉਹ ਹਜੇ ਤੱਕ ਨਹੀਂ ਪਹੁੰਚੇ, ਬਟ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ। ਇੱਕ ਅੱਧੇ ਦਿਨ ਵਿੱਚ ਉਹ ਵੀ ਜਿਹੜਾ ਇੱਧਰ ਜਿਹੜਾ ਸੈਂਟਰ ਵਿੱਚ ਜ਼ਰੂਰ ਕੋਈ ਨਾ ਕੋਈ ਲਗਾਉਣਗੇ, ਜਿਸ ਤਰ੍ਹਾਂ ਰਾਮਨਾਥ ਜੀ ਅ, ਜੰਮੂ ਵਾਲੇ ਪਾਸੇ ਜਾ ਰਹੇ ਨੇ। ਸੋ ਸਾਡੀ ਇਹੀ ਮਤਲਬ ਉਹਨਾਂ ਨਾਲ ਗੱਲਬਾਤ ਹੈ ਕਿ ਇੱਧਰ ਵੀ ਕੋਈ ਨਾ ਕੋਈ ਗੇੜਾ ਲਾਉਣ ਔਰ ਜ਼ਰੂਰ ਲਾਉਣਗੇ, ਕੋਈ ਐਸੀ ਗੱਲ ਨਹੀਂ।
ਭੈਣ ਜੀ, ਪਰ ਪਰ ਇੱਕ ਉਹ ਗੱਲ ਮਾਫ ਕਰਿਓ, ਅ, ਅ, ਜਦੋਂ ਵੋਟਾਂ ਹੁੰਦੀਆਂ ਜੀ, ਭਾਵੇਂ ਪੰਜਾਬ ਦਾ ਲੀਡਰ ਹੋਵੇ ਭਾਵੇਂ ਕੇਂਦਰ ਦਾ ਲੀਡਰ ਹੋਵੇ, ਉੱਪੜ ਕੇ ਪਹੁੰਚਦਾ ਜੀ। ਹੁਣ ਤਾਂ ਲੋੜ ਹੈ ਜੀ ਪੰਜਾਬ ਨੂੰ, ਹਰ ਇੱਕ ਅ, ਪੰਜਾਬੀ ਨੂੰ ਲੋੜ ਹੈ ਜੀ ਖੜੇ ਹੋਣ ਦੇ ਨਾਲ। ਹੁਣ ਕਿਉਂ ਇੰਨੀਆਂ ਹਨਾ ਲੇਟ ਕਿਉਂ ਹੁੰਦੇ ਪਏ ਆ ਜੀ?
ਨਹੀਂ, ਐਸਾ ਹੈ ਕਿ ਪੂਰੇ ਪੰਜਾਬ ਵਿੱਚ ਬਹੁਤ ਵੱਡੀ ਆਪਦਾ ਹੈ, ਪੂਰੇ ਜੰਮੂ ਕਸ਼ਮੀਰ ਵਿੱਚ ਬਹੁਤ ਵੱਡੀ ਆਪਦਾ ਹੈ। ਜਿਸ ਤਰ੍ਹਾਂ ਅ, ਮਨੀਮਹੇਸ਼ ਦੀ ਯਾਤਰਾ ਸੀ, ਉਧਰ ਵੀ ਬਹੁਤ ਜ਼ਿਆਦਾ ਜਿਹੜੀ ਹੈ ਆਪਦਾ ਆਈ ਹੈ। ਸੋ ਅ, ਕੇਂਦਰ ਦੇ ਲੀਡਰ ਲਗਾਤਾਰ ਵਿਜ਼ਿਟ ਕਰ ਰਹੇ ਨੇ, ਜੇ ਐਂਡ ਕੇ ਵਾਲੇ ਪਾਸੇ ਵੀ ਕਰ ਰਹੇ ਨੇ। ਸਾਡੇ ਪੰਜਾਬ 'ਚ ਵੀ ਮੈਂ ਪਹਿਲੇ ਦੱਸਿਆ ਕਿ ਤਰੁਣ ਚੁੱਗ ਜੀ ਕਰ ਗਏ ਨੇ ਔਰ ਅ, ਉਹ ਲਗਾਤਾਰ ਸੰਪਰਕ 'ਚ ਹੈਗੇ ਨੇ। ਅਜਨਾਲੇ ਵਾਲੇ ਪਾਸੇ ਬਹੁਤ ਬੁਰਾ ਹਾਲਾਤ ਹੈਗੇ ਆ, ਇਹਨਾਂ ਏਰੀਆ 'ਚ ਵੀ ਬਹੁਤ ਵੱਡੀ ਆਪਦਾ ਹੈਗੀ ਹੈ। ਸੋ ਉਧਰ ਸਾਰੇ ਵਿਜ਼ਿਟ ਕਰ ਰਹੇ ਆ, ਕੋਈ ਐਸੀ ਗੱਲ ਨਹੀਂ ਹੈ। ਮੈਂ ਇਸ ਵੇਲੇ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਦਾ ਇਸ ਤਰ੍ਹਾਂ ਦਾ ਕੋਈ ਉਹ ਨਹੀਂ ਹੈ। ਮੈਂ ਇਹ ਕਹਿ ਰਹੀ ਹਾਂ ਕਿ ਸਾਰੇ ਹੀ ਜਿਸ ਤਰ੍ਹਾਂ ਦੇਸ਼ ਵਿੱਚ ਜਾਂ ਪੰਜਾਬ 'ਚ ਜਿਸ ਜਿਸ ਤਰ੍ਹਾਂ ਪ੍ਰਕਾਰ ਦੀ ਆਪਦਾ ਆਈ ਹੈ, ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਔਰ ਸਾਰਿਆਂ ਨੂੰ ਜਿਹੜੇ ਆਪਦਾ ਨਾਲ ਪ੍ਰਭਾਵਿਤ ਲੋਕ ਹੋਏ ਨੇ, ਉਹਨਾਂ ਦੇ ਨਾਲ ਖੜਨ ਦੀ ਲੋੜ ਹੈ।
ਤੇ ਇਹ ਸਨ ਭੈਣ ਜੀ ਸਾਡੇ ਨਾਲ ਸੀਮਾ ਅ, ਸੀਮਾ ਦੇਵੀ ਜੀ, ਜੋ ਕਿ Ex-MLA ਨੇ। ਤੇ ਅ, ਲੰਗਰ ਦੀ ਜੇ ਤੁਹਾਨੂੰ ਸੇਵਾ ਦਿਖਾ ਦਈਏ ਤੇ ਲੰਗਰ ਵੀ ਜਿਹੜਾ ਤੁਹਾਨੂੰ ਦਿਖਾ ਦਿੰਦੇ ਆ ਕਿ ਲੰਗਰ ਜਿਹੜਾ ਇੱਥੇ ਟਰਾਲੀ ਦੇ ਵਿੱਚ ਭਰ ਕੇ ਟਰਾਲੀ ਜਿਹੜੀ ਆ ਉਹ ਲਿਆਂਦੀ ਆ। ਲੋਕਾਂ ਨੂੰ ਕਹਿੰਦੇ ਕਿਸੇ ਤਰ੍ਹਾਂ ਦੀ ਜਿਹੜੀ ਆ ਮੁਸੀਬਤ ਨਹੀਂ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ ਤੇ ਲੋਕਾਂ ਦੇ ਨਾਲ ਖੜੇ ਆ। ਨਾਲ ਨੌਜਵਾਨ ਜਿਹੜੇ ਆ ਸੇਵਾ ਕਰਨ ਦੇ ਲਈ ਜਿਹੜੇ ਆ ਉਹ ਵੀ ਜਿਹੜੇ ਖੜੇ ਆ। ਕਹਿੰਦੇ ਅ, ਇਸੇ ਲਈ ਮੈਂ ਕਿਹਾ ਹੈਗਾ ਵੀ ਇਹ ਪੰਜਾਬ ਆ ਜੀ, ਪੰਜਾਬ ਦੇ ਵਿੱਚ ਜੋ ਕਿ ਗਰੇਵਾਲ ਸਾਹਿਬ ਨੇ ਗਾਣਾ ਲਿਖਿਆ, ਜੋ ਲਾਈਨਾਂ ਲਿਖੀਆਂ ਆ ਕਿ ਹੱਥ ਖੜਾ ਕਰਕੇ ਜਵਾਬ ਦਿੰਦੇ ਆ ਜਿਹੜੇ ਜਿਹੜੇ ਪਾਉਂਦੀ ਆ ਸਵਾਲ ਜ਼ਿੰਦਗੀ। ਮੇਰੇ ਸਹਿਯੋਗੀ ਨੀਰੂ ਦੇ ਨਾਲ ਮੈਂ ਪ੍ਰਦੀਪ ਸਿੰਘ, MH Punjab, ਨੋਟ ਜਮਨ।